ਮੇਰਾ ਨਾਮ ਦੀਪਕ ਮਹਿਤਾ ਹੈ ਜੀ। 2021 ਚ ਮੇਰਾ ਐਕਸੀਡੈਂਟ ਹੋ ਗਿਆ ਸੀਗਾ। ਮੈਂ ਆਪਣੀ ਫੈਕਟਰੀ ਰਾਜਪੁਰਾ ਤੋਂ ਆ ਰਿਹਾ ਸੀਗਾ। ਆਉਂਦੇ ਹੋਏ ਟੋਲ ਟੈਕਸ ਤੇ ਸ਼ਾਮੀ 5, 5:30 ਵਜੇ ਮੇਰਾ ਐਕਸੀਡੈਂਟ ਹੋ ਗਿਆ। ਪਿੱਛੋਂ ਕਾਰ ਮਾਰ ਗਈ ਮੋਟਰਸਾਈਕਲ ਨੂੰ ਤੇ ਕਾਰ ਵਾਲਾ ਅੱਗੇ ਲੱਗ ਗਿਆ। ਉਸ ਤੋਂ ਬਾਅਦ ਮੈਂ ਨੀਚੇ ਗਿਰਿਆ, ਡਿਵਾਈਡਰ ਕੋਲ ਜਾ ਕੇ ਮੇਰਾ ਸਿਰ ਲੱਗਿਆ ਤੇ ਉਸ ਤੋਂ ਬਾਅਦ ਮੇਰੇ ਨੱਕ 'ਚੋਂ ਖੂਨ ਗਿਰਨ ਲੱਗ ਗਿਆ ਜੀ। ਨੱਕ 'ਚੋਂ ਖੂਨ ਬਹੁਤ ਜ਼ਿਆਦਾ ਨਿਕਲਣ ਨਾਲ ਮੈਂ ਬੇਹੋਸ਼ ਹੋ ਕੇ ਥੱਲੇ ਗਿਰਿਆ। ਉਸ ਤੋਂ ਥੋੜ੍ਹੀ ਦੇਰ ਰਾਹ ਚੱਲਦੇ ਦੋ ਮੁੰਡੇ ਸੀਗੇ ਵਿਚਾਰੇ, ਉਹਨਾਂ ਨੇ ਮੈਨੂੰ ਆ ਕੇ ਚੱਕਿਆ। ਜਦ ਉਹਨਾਂ ਨੇ ਦੇਖਿਆ ਤੇ ਮੇਰੀ ਹਾਲਤ ਬਹੁਤ ਨਾਜ਼ੁਕ ਸੀ। ਉਸ ਟਾਈਮ ਉਹਨਾਂ ਨੇ ਐਂਬੂਲੈਂਸ, ਨਾਲ ਹੀ ਐਂਬੂਲੈਂਸ ਖੜ੍ਹੀ ਸੀਗੀ ਪਾਰਕ ਹਸਪੀਟਲ ਦੀ, ਤੇ ਉਸ 'ਚ ਮੈਨੂੰ ਬਿਠਾਇਆ। ਉਸ 'ਚ ਬਿਠਾ ਕੇ ਉਹਨਾਂ ਨੇ ਮੈਨੂੰ ਪਾਰਕ ਹਸਪੀਟਲ ਵਿੱਚ ਭੇਜਿਆ। ਜਦ ਮੈਨੂੰ ਹੋਸ਼ ਆਇਆ ਤੇ ਮੈਂ ਖੂਨ ਨਾਲ ਲੱਥਪੱਥ ਸੀਗਾ ਜੀ ਪੂਰਾ। ਤੇ ਮੇਰੀ ਇਹ ਬਾਂਹ ਚੱਲ ਨਹੀਂ ਰਹੀ ਸੀਗੀ, ਮਤਲਬ ਇੱਧਰਲੀ ਅੱਖ ਤੋਂ ਦੇਖਣਾ ਬੰਦ ਹੋ ਗਿਆ ਸੀਗਾ। ਉਸ ਤੋਂ ਬਾਅਦ ਜੀ ਡਾਕਟਰ ਨੇ ਇੱਕ ਦੋ ਦਿਨ ਬਾਅਦ ਮੈਨੂੰ ਦੱਸਿਆ ਵੀ ਇਹ ਤੇਰੀ ਬਾਂਹ ਦੇ ਨਸਾਂ ਬਲੌਕ ਹੋ ਗਈਆਂ ਨੇ, ਇਸ ਕਰਕੇ ਇਹ ਬਾਂਹ ਵੀ ਨਹੀਂ ਚੱਲਦੀ ਤੇ ਅੱਖ ਤੋਂ ਦਿਖਣਾ ਬੰਦ ਹੋ ਗਿਆ। ਉਸ ਤੋਂ ਬਾਅਦ ਵੀ ਤੇਰਾ ਆਪਰੇਸ਼ਨ ਹੋਏਗਾ 2 ਦਿਨ ਬਾਅਦ। 3-4 ਘੰਟੇ ਦਾ ਆਪਰੇਸ਼ਨ ਕੀਤਾ। 12 ਵਜੇ ਲੈ ਕੇ ਗਏ ਉਹ, 4 ਵਜੇ ਉਹਨਾਂ ਨੇ ਮੇਰੇ ਘਰਦਿਆਂ ਨੂੰ ਬਾਹਰ ਆ ਕੇ ਕਿਹਾ ਵੀ ਇਸ ਦੀ ਹਾਲਾਤ ਸੀਰੀਅਸ ਹੈ, ਮੈਨੂੰ ਲੈ ਜਾਓ ਕਿਤੇ। ਉਸ ਤੋਂ ਬਾਅਦ ਐਂਬੂਲੈਂਸ ਕਰਕੇ ਮੇਰੇ ਯਾਰ ਦੋਸਤ ਤੇ ਮੇਰੇ ਮਿਸਿਸ ਤੇ ਸਾਨੂੰ Khalsa Aid ਬਾਰੇ ਦੱਸਿਆ ਕਿਸੇ ਮਹਾਂਪੁਰਸ਼ ਨੇ ਲਾ ਲਓ ਜੀ। ਤੇ ਉਸ ਤੋਂ ਬਾਅਦ ਅਸੀਂ Khalsa Aid ਵਾਲਿਆਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਸਾਡੀ 2 ਸਾਲ ਸਹਾਇਤਾ ਕੀਤੀ ਜੀ ਦਵਾਈਆਂ ਵਾਸਤੇ। ਮੇਰੀ ਫਿਜ਼ੀਓਥੈਰੇਪੀ ਕਰਵਾਈ ਉਹਨਾਂ ਨੇ, Khalsa Aid ਵਾਲਿਆਂ ਨੇ। ਉਸ ਤੋਂ ਬਾਅਦ ਵੀ ਹੁਣ ਸਾਨੂੰ ਫੇਰ ਜ਼ਰੂਰਤ ਪਈ ਸੀਗੀ, ਥੋੜ੍ਹੀ ਜਿਹੀ ਹੋਰ ਤੰਗੀ ਆ ਰਹੀ ਸੀਗੀ, ਤੇ ਹੁਣ 6 ਮਹੀਨੇ ਵਾਸਤੇ ਫੇਰ Khalsa Aid ਵਾਲਿਆਂ ਨੇ ਸਾਡੀ ਸਹਾਇਤਾ ਕਰ ਰਹੇ ਦਵਾਈ ਬੂਟੀ ਵਾਸਤੇ। ਮੇਰੀ ਜੀ ਮੈਨੂੰ ਤਾਂ ਇਹ ਲੱਗਦਾ ਵੀ ਜੀ ਮੈਨੂੰ ਤਾਂ ਇਹ 40-50 ਹਜ਼ਾਰ ਦੀ ਸਹਾਇਤਾ ਕਰ ਚੁੱਕੇ ਜੀ। ਮਤਲਬ ਮੇਰੀ ਸਾਰੀ ਫਿਜ਼ੀਓਥੈਰੇਪੀ ਇਹਨਾਂ ਨੇ ਕਰਾਈ ਹੈ, ਸਾਲ 2 ਸਾਲ ਦਵਾਈਆਂ ਚੱਲੀਆਂ ਮੇਰੀ। ਹੁਣ ਵੀ ਇਹ ਕਹਿੰਦੇ ਕੋਈ ਗੱਲ ਨਹੀਂ, ਜੇ ਜੋ ਡਾਕਟਰ ਨੇ ਲਿਖਿਆ, ਜਿੰਨੀ ਦਵਾਈਆਂ ਲਿਖੀ, ਕਦੀ ਉਹਨਾਂ ਨੇ ਉਹ ਨਹੀਂ ਕਰਿਆ, ਉਨੀ ਹੀ ਦਵਾਈਆਂ ਆਉਂਦੀ, ਉਨੀ ਹੀ ਸਹਾਇਤਾ ਹੁੰਦੀ ਹੈ। ਤੇ ਅੱਛਾ, Khalsa Aid ਦਾ ਮੈਨੂੰ ਪਤਾ ਸੀਗਾ ਇਹ ਕਰਦੇ ਆ, ਅਸੀਂ ਦੇਖਦੇ ਆਉਂਦੇ, ਕੋਈ ਧਰਮ ਜਾਤੀ ਬਗੈਰ, ਕੋਈ ਉਸ ਤੋਂ ਭੇਦਭਾਵ ਤੋਂ ਬਗੈਰ ਕਰਦੇ ਆ ਜੀ। ਤੇ ਮਤਲਬ ਸਭ ਕੋ ਆ ਕੇ ਪੁੱਛਦੇ ਵੀ ਆ ਵੀ ਤੁਸੀਂ ਠੀਕ ਹੋ ਜਾਂ ਉਹ ਕੋਈ ਮਤਲਬ ਕਮੀ ਪੇਸ਼ੀ ਹੈ, ਉਹ ਵੀ ਸਾਰਾ ਪੁੱਛ ਕੇ ਫੇਰ ਕਵਰ ਕਰਦੇ ਆ ਸਰ। ਅੱਛਾ, ਮੈਂ ਤਾਂ ਆਪ ਕਹਿੰਦਾ ਜੀ ਸਹਾਇਤਾ ਇਹਨਾਂ ਦੀ ਕਰਨੀ ਚਾਹੀਦੀ ਹੈ, ਕਿਉਂਕਿ ਇਹ ਅੱਛੀ ਜਗ੍ਹਾ ਲੱਗਦਾ ਸਰ, ਇਹ ਮਾੜੀ ਜਗ੍ਹਾ ਨਹੀਂ ਲੱਗਦਾ। ਜਿਹਨੂੰ ਲੋੜ ਹੈ ਨਾ ਜੀ ਅੱਜ ਦੇ ਟਾਈਮ 'ਚ, ਇਹ ਉੱਥੇ ਜਾ ਕੇ ਲੱਗਦਾ, ਉੱਥੇ ਬੰਦੇ ਦੀ ਅਸੀਸਾਂ ਫਲਦੀਆਂ। ਹੁਣ ਅਸੀਂ ਚਾਹੇ ਮਤਲਬ ਕੋਈ ਵੀ ਆਏਗਾ Khalsa Aid, ਅਸੀਂ ਉਹਨੂੰ ਦੁਆ ਦੇਵਾਂਗੇ ਸਰ, ਬਦਦੁਆ ਨਹੀਂ ਦਿੰਦੇ। ਮਤਲਬ ਬਹੁਤ ਜ਼ਿਆਦਾ ਬਹੁਤ ਵਧੀਆ ਕਰ ਰਹੇ ਆ ਸਰ ਇਹ।